ਤੇ ਨਹੀਂ, ਮੇਰੇ ਤਾਂ ਸਾਨ ਜਿਹਾ ਨਾ ਬਾਹਲਾ ਕਰ ਤੂੰ ਮੈਂ।
ਚੱਲ ਠੀਕ ਆ ਬਾਬਾ ਗੁਰੂ, ਮੈਂ ਤਾਂ ਰੱਜਿਆ ਤੇਰੇ ਪੂੜਿਆਂ ਤੋਂ, ਮੈਂ ਤਾਂ ਉੱਥੇ ਹੋਟਲ ਤੇ ਖਾ ਲੂੰਗਾ।
ਉਹ ਮਾਂ ਮਰ ਗਈ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀ।
ਬਸ ਠੀਕ ਹੈ।
ਹਾਂ, ਖਾ ਲਈ। ਮੰਮੀ ਜੀ।
ਹਾਂ।
ਮੈਂ ਰੋਟੀ ਬਣਾ ਲਾਂ?
ਹਾਂ ਪੁੱਤ, ਲੱਗ ਜਾ, ਟਾਈਮ ਤਾਂ ਹੋ ਰਿਹਾ ਰੋਟੀ।
ਤੇ ਨਾਲੇ ਮੈਂ ਉਹ ਗੱਲ ਰਾਤ ਜਿਹੜੀ ਜਸਪਾਲ ਨੀ ਆਪਣੇ ਨਾਲ ਗੱਲ ਕਰਦਾ ਸੀ, ਤੇ ਉਹ ਮੈਂ ਹਰਜੀਤ ਕੋਲੇ ਗੱਲ ਕਰਤੀ ਸਾਰੀ, ਤੇ ਜਸਪਾਲ ਵੀ ਆਉਣ ਵਾਲਾ ਹੁਣ, ਤੁਸੀਂ ਗੱਲ ਕਲੀਅਰ ਕਰਕੇ ਮੈਨੂੰ ਦੱਸ ਦਿਓ।
ਪੁੱਤ।
ਹਾਂ।
ਏਸੇ ਨੂੰ ਕਹਿੰਦੇ ਹੁੰਦੇ ਨੇ ਗਿੱਚੀ ਪਿੱਛੇ ਮੱਤ। ਤੈਂ ਗੱਲ ਕਿਉਂ ਕਰੀ? ਨਾਲੇ ਐਡਾ ਕਿਹੜਾ ਪਹਾੜ ਡਿੱਗ ਪਿਆ ਸੀ ਕੁੜੇ, ਐਡੀ ਛੇਤੀ ਗੱਲ ਕਰਤੀ।
ਮੈਨੂੰ ਤਾਂ ਮੰਮੀ ਬਾਹਲੀ ਟੈਨਸ਼ਨ ਹੋਈ ਪਈ ਸੀ, ਮੈਂ ਤਾਂ ਫਿਰ ਕਰਤੀ ਗੱਲ।
ਫਿਰ ਹੁਣ ਟੈਨਸ਼ਨ ਘਟ ਗਈ? ਉਹਨੂੰ ਵੀ ਗਾਹਾਂ ਹੋਰ ਪਾ ਦੇ ਟੈਨਸ਼ਨ। ਵੀਰ, ਗੱਲ ਸੁਣ ਲੈ, ਉਹ ਵੱਡਾ ਹੈ ਫਿਰ ਵੀ ਘਰ 'ਚ। ਚੱਲ ਜੇ ਮੈਥੋਂ ਛੋਟਾ ਹੈ, ਮੇਰਾ ਜੰਮਿਆ ਹੈ, ਤਾਂ ਐਂ ਤਾਂ ਦੇਖ ਲੈ ਵੀ ਉਹਦਾ ਭਰਾ ਹੈਗਾ, ਉਹ ਕੀ ਸੋਚੂਗਾ, ਹੈਂ? ਵੀ ਕਿਵੇਂ ਮੈਂ ਪੜ੍ਹਾਇਆ ਹੈਗਾ, ਕਿਵੇਂ ਮੈਂ ਨੌਕਰੀ ਤੇ ਲਾਇਆ ਹੈ, ਇਹਨੇ ਮੈਥੋਂ ਪਰਿਵਾਰ ਹੀ ਇੰਨੀਆਂ ਜਿਹੀਆਂ ਗੱਲਾਂ ਚਲਾ ਲਈਆਂ। ਪੁੱਤ, ਮਾੜਾ ਜਿਹਾ ਐਂ ਧਿਆਨ ਰੱਖਿਆ ਕਰ ਵੀ ਭਾਈਆਂ ਭਾਈਆਂ ਦਾ ਫਰਕ ਨਾ ਪੈ ਜੇ। ਧੀਏ, ਮੈਂ ਤੈਨੂੰ ਕੋਈ ਘੂਰਦੀ ਨਹੀਂ, ਤੂੰ ਪਰਾਈ ਨਹੀਂ, ਤੂੰ ਇਸ ਘਰ ਦੀ ਇੱਜ਼ਤ ਹੈ, ਪਰ ਇੱਜ਼ਤ ਤੈਂ ਬਚਾਉਣੀ ਹੈ, ਆ ਖਿਲਾਰਨੀ ਨਹੀਂ। ਜਿਹੜੀ ਗੱਲ ਕਹਿਤੀ, ਕਹਿਤੀ।
ਤੁਸੀਂ ਕਰ ਲਓ ਫਿਰ ਗੱਲ, ਮੈਨੂੰ ਕਲੀਅਰ ਕਰਕੇ ਦੱਸ।
ਹੁਣ ਆਪਾਂ ਕੋਈ ਗੱਲ ਨਹੀਂ, ਹੌਲੀ ਹੌਲੀ ਸਾਂਭਾਂਗੇ ਗੱਲ ਨੂੰ। ਹੋਰ ਤਾਂ ਬਣਾ ਲੈ। ਆਹ ਤਾਂ ਹੈ ਨਾ ਕਲਫ ਜਿਹੀ ਲਾ ਕੇ ਕਾਲੇ ਕਾਲੇ ਜਿਹੇ ਕਰਕੇ ਹੁਣ ਸੰਗ ਜਿਹੀ ਬਾਹਲੇ ਕਾਲੇ ਕਰ।
ਸੋਹਣੇ ਲੱਗਦੇ ਹੋ, ਕੁਛ ਨਹੀਂ ਹੁੰਦਾ। ਆਈਂ ਸੋਹਣੇ ਲੱਗਦੇ ਮੈਂ।
ਲੱਗੇ।
ਹੋਰ ਸੋਹਣੇ ਸੋਹਣੇ ਬਣ ਕੇ ਰਹਿ ਕਰ।
ਚੰਗਾ, ਸੋਹਣੀ ਬਣ ਕੇ ਰਹਿ ਲਿਆ ਕਰੂੰਗੀ। ਅਗਲਾ ਐਂ ਕਹੂਗਾ, ਭੋਗ ਭੂਗ ਤੇ ਜਾਨੀ, ਅਗਲਾ ਕਹੂ ਲੈ ਇਹਨਾਂ ਦੀ ਬੁੜੀ ਵਾਲ ਕਾਲੇ ਕਰੀ ਫਿਰਦੀ ਹੈ। ਚੰਦਰੀ ਤੋਂ ਬਸ ਹਾਜ਼ਮਾ ਹੋਇਆ ਹੀ ਨਹੀਂ। ਪੁੱਤ, ਕਿੰਨਾ ਕੁ ਰਹਿ ਗਿਆ ਕੰਮ?
ਬਸ ਬੀਬੀ ਜੀ, ਹੁਣ ਤਾਂ ਇੱਕ ਦਿਨ ਦਾ ਕੰਮ ਰਹਿ ਗਿਆ। ਆਹ ਤਾਂ ਨਿਬੜ ਜੂ ਆਪਣਾ, ਕੱਲ੍ਹ ਨੂੰ ਦਿਹਾੜੀ ਆ ਟੁੱਟ ਭੱਜ ਜੀ ਸਾਰੀ ਠੀਕ ਕਰਾ ਦਾਂਗੇ।
ਠੀਕ ਆ। ਮੈਂ ਤਾਂ ਪੁੱਤ ਐਂ ਕਹਿੰਦੀ ਸੀ ਤੈਨੂੰ।
ਅੱਛਾ।
ਉਹ ਤੈਨੂੰ ਦੱਸੀ ਹੋਈ ਹੈ ਰਾਤ ਗੱਲ ਰਣਜੀਤ ਨੇ।
ਹਾਂ, ਹਾਂ, ਹਾਂ।
ਮੈਨੂੰ ਐਂ ਡਰ ਲੱਗਦਾ ਪੁੱਤ, ਆਪਣੇ ਘਰ 'ਚ ਕਲੇਸ਼ ਜਿਹਾ ਨਾ ਪੈ ਜੇ। ਉਹ ਮੁੰਡਾ ਤੈਨੂੰ ਪਤਾ ਹੀ ਹੈਗਾ ਜੇਪੀ।
ਹਾਂ, ਹਾਂ।
ਕੋਈ ਕੁੜੀ ਕਤਰੀ ਨਾਲ ਗੱਲ ਗੁੱਲ ਕਰੀ ਬੈਠਾ ਵਿਆਹ ਵੂਹ ਦੀ। ਉਹ ਕਹਿੰਦੀ ਮੈਂ ਆਪਦੀ ਮਾਸੀ ਦੀ ਕੁੜੀ ਵਿਆਹ ਕੇ ਲਿਆਉਣੀ ਹੈ ਇਸ ਘਰ 'ਚ। ਭਾਈ ਉਹ ਤਾਂ ਵਾਹਵਾ ਭਖੀ ਬੈਠੀ ਹੈ, ਉਹਨੂੰ ਸਮਝਾ ਪੁੱਤ ਬਣ।
ਚਲੋ ਮੈਂ ਕਹਿ ਦੂੰਗਾ, ਜਵਾਕ ਦਾ ਜਿੱਥੇ ਦਿਲ ਮੰਨਦਾ ਵੀ ਉੱਥੇ ਹੀ ਫਿਰ ਆਪਦਾ, ਫਿਰ ਕੱਲ੍ਹ ਨੂੰ ਫੇਰ ਐਵੇਂ ਛੜ ਛੜਾਈ ਹੁੰਦੀ ਫਿਰ ਕੀ ਫਾਇਦਾ ਫਿਰ।
ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਤੂੰ ਜੇਪੀ ਨੂੰ ਹੀ ਸਮਝਾ ਲੈ, ਪਰੇ ਖਹਿੜਾ ਛੱਡੇ, ਆਪਾਂ ਇਹਦੀ ਮਾਸੀ ਦੀ ਕੁੜੀ ਵਿਆਹ ਲਿਆਵਾਂਗੇ।
ਓਹੋ, ਕਾਹਨੂੰ ਬੀਬੀ ਜੀ, ਤੁਸੀਂ ਕਿਉਂ ਫਿਕਰ ਕਰਦੇ ਹੋ? ਉਹ ਕਿਹੜਾ ਹੁਣ ਜਿੱਥੇ ਉਹਦਾ ਦਿਲ ਮੰਨਦਾ, ਹੁਣ ਅੱਜ ਕੱਲ੍ਹ ਤਾਂ ਇਹ ਐਂ ਚੱਲਦਾ ਹੈ। ਉਹ ਗਏ ਪੁਰਾਣੇ ਜ਼ਮਾਨੇ ਦੀਆਂ ਗੱਲਾਂ, ਨਾ ਕਰ ਬੀਬੀ ਤੂੰ।
ਫਿਰ ਪੁੱਤ ਮੈਂ ਤੈਨੂੰ ਐਂ ਕਹਿੰਦੀ ਆ।
ਹਾਂ।
ਤੂੰ ਨਾ ਜਿਵੇਂ ਮਰਜ਼ੀ ਸਮਝਾਈਂ ਮੇਰਾ ਪੁੱਤ ਬਣ ਕੇ, ਮੈਂ ਤੁਹਾਨੂੰ ਦੋਨੇ ਭਾਈਆਂ ਨੂੰ ਇਕੱਠੇ ਦੇਖਣਾ ਚਾਹੁੰਦੀ
ਅਸੀਂ ਤਾਂ ਇਕੱਠੇ ਹੀ ਰਹਾਂਗੇ ਜੇ ਸਾਰੀ ਜ਼ਿੰਦਗੀ ਭਰ, ਮੈਂ ਨਹੀਂ ਆਪਦੇ ਭਰਾ ਤੋਂ ਮੁੱਖ ਮੋੜਦਾ ਹੈਗਾ।
ਸ਼ੁਕਰ।
ਤੇ ਉਹ ਤਾਂ ਗੱਲ ਤਾਂ ਐਂ ਆ, ਹੁਣ ਰਣਜੀਤ ਨੂੰ ਤਾਂ ਬਸ ਚਲੋ ਸਮਝਾ ਦਾਂਗਾ, ਹੁੰਦਾ ਹੀ ਹੁੰਦਾ ਵੀ ਚਲੋ ਇਹ ਤਾਂ ਹੁਣ 2 ਕੁ ਦਿਨ ਦੀ ਹੁੰਦਾ ਹੈ। ਉਹ ਆਪੇ ਹੀ ਰਲ ਮਿਲ ਜੂ ਵਿੱਚ ਆਪਣੇ, ਜਦੋਂ ਆਪਦੀ ਮਰਜ਼ੀ ਦਾ, ਫਿਰ ਕੱਲ ਨੂੰ ਆਪਾਂ ਨੂੰ ਤਾਂ ਨਹੀਂ ਕਹੂਗਾ ਉਹ।
ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ।
ਠੀਕ ਹੈ ਨਾ ਵੀ?
ਉਹ ਐਂ ਕਹਿੰਦੀ ਸੀ, ਕਹਿੰਦੀ ਫਿਰ ਮੇਰੇ ਬੇਸ਼ੱਕ ਭਾਂਡੇ ਵੰਡ ਦੇ ਪੁੱਤ, ਮੈਨੂੰ ਨਾ ਉਦੋਂ ਔਖਾ ਜਿਹਾ ਲੱਗੀ ਗੱਲ ਸੁਣਨੀ।
ਹਾਂ। ਉਹਨੂੰ ਅੱਡ ਉੱਡ ਦਾ ਨਹੀਂ ਹੁੰਦਾ ਹੈਗਾ, ਮੈਂ ਆਪਦੇ ਭਰਾ ਨਾਲੋਂ ਰਹੂੰ ਤਾਂ ਇਕੱਠੇ ਰਹਾਂਗੇ।
ਸ਼ਾਬਾਸ਼।
ਹੋਰ ਇੱਥੇ ਉਹਦਾ ਅੱਜ ਕੱਲ੍ਹ ਹੁਣ ਅੱਡ ਹੋ ਕੇ ਕੀ ਕਰਾਂਗੇ, ਵਧੀਆ ਘਰ ਪਾ ਲਿਆ।
ਹਾਂ।
ਇਕੱਠੇ ਆਪਦਾ, ਚਲੋ ਆਪਦੀ ਉਹ ਕਰੀ ਜਾਂਦਾ ਵਧੀਆ ਤੇ ਮੈਂ ਆਪਦਾ ਖੇਤੀ ਦਾ ਕੰਮ ਕਰੀ ਜਾਂਦਾ, ਚੱਲ ਚੱਲ ਇਹਨੇ ਚੱਲੀਏ, ਉਹਨੂੰ ਮੈਂ ਸਮਝਾ ਦੂੰਗਾ ਵੀ।
ਬਸ ਠੀਕ ਹੈ ਪੁੱਤ, ਮੈਨੂੰ ਆਹੀ ਜ਼ਿਆਦਾ ਫਿਕਰ ਸੀਗਾ।
ਨਾ ਨਾ, ਮੈਂ ਆਪਦੇ ਭਰਾ ਤੋਂ, ਛੋਟੇ ਭਰਾ ਨੂੰ ਤਾਂ ਮੈਂ ਆਪਦਾ ਬਸ ਖੁਸ਼ ਦੇਖਣਾ ਚਾਹੁੰਦਾ, ਜਿੱਥੇ ਉਹਦਾ ਜੀ ਕਰਦਾ ਨਾ, ਮੈਂ ਤਾਂ ਕਹਿਣਾ ਵੀ ਕਰਾ ਲੈ ਬਈ। ਖੁੱਲੀਆਂ ਛੁੱਟੀਆਂ, ਮੈਂ ਤੁਹਾਨੂੰ ਕਿਹਾ ਹੈ ਵੀ ਐਵੇਂ ਬਈ ਆਪਾਂ ਹੁਣ ਵਿੱਚ ਵਿਚਾਲੇ ਹੋ ਕਰੀ, ਅੱਜ ਕੱਲ੍ਹ ਤਾਂ ਹਰੇਕ ਕਰਦੇ ਹੀ ਆਏ ਆ ਨਾ।
ਸ਼ੁਕਰ ਹੈ ਪੁੱਤ। ਹਾਂ, ਐਂ ਕਰ ਪੁੱਤ, ਆ ਸਾਂਭ ਕੇ
ਹਾਂ। ਇਹ ਤਾਂ ਮੈਂ ਸਾਂਭ ਦਾ ਨਹਾਉਣਾ ਮੈਂ।
ਹਾਂ, ਨਹਾ ਨੂਹ ਲੈ।
ਨਹਾਉਣਾ ਬਸ, ਨਹਾਉਣਾ ਮੈਂ ਤਾਂ ਬਸ, ਮੈਂ ਤਾਂ ਆਹੀ ਦੋ ਕੁ ਰਹਿ ਗਏ ਤੇ ਬਸ ਇੱਧਰ ਮੈਂ ਵਿਹੜੇ ਚ।
ਹਾਂ।
ਤੇ ਆਹ ਗੱਡੀ ਗੁੱਡੀ ਜੀ, ਮੈਂ ਕਿਹਾ ਚੱਲ ਜਾਣਾ।
ਆਹੋ।
ਤੇ ਚਲੋ ਮੈਂ ਕਿਹਾ ਚੱਲ ਆਹ ਠੀਕ ਹੋ ਗਿਆ।
ਬਸ ਇਹਦੇ ਨੂੰ ਰੋਟੀ ਪੱਕ ਜੂਗੀ।
ਹਾਂ, ਹਾਂ।
ਤੇ ਤੂੰ ਨਹਾ ਲਾ।
ਬਸ ਠੀਕ ਹੈ।
ਚੰਗਾ ਪੁੱਤ, ਧਿਆਨ ਰੱਖੀ ਗੱਲ ਦਾ।
ਬਸ ਠੀਕ ਹੈ, ਠੀਕ ਹੈ ਬੀਬੀ ਜੀ।
ਭਾਬੀ।
ਹਾਂ।
ਰੋਟੀ ਬਣਾਈ ਨਹੀਂ ਹਲੇ?
ਰੋਟੀ ਕਿੱਥੇ ਬਣਾਈ ਹੈ, ਤਾਂ ਮੈਂ ਆਟਾ ਗੁੰਨੀ ਜਾਂਦੀ ਹਾਂ।
ਲੈ ਕਹਿੰਦੇ ਆਟਾ ਗੁੰਨੀ ਜਾਂਦੇ ਆ, 7:30 ਹੋ ਗਏ, 8 ਵਜੇ ਮੇਰੀ ਨਾਈਟ ਡਿਊਟੀ ਹੈ।
ਫਿਰ ਮੈਂ ਕੀ ਕਰਾਂ ਹੁਣ, ਮੇਰੇ ਸਾਰੇ ਕੰਮ ਹੀ ਨੇ, ਸਾਰੇ ਕੰਮ ਮੈਂ ਕਰਦੀ ਹਾਂ।
ਕਹਿੰਦੀ ਮੈਂ ਕੀ ਕਰਾਂ?
ਗੱਲ ਸੁਣ, ਤੇਰੇ ਬਾਈ ਖੇਤੀ ਕਰਦਾ ਹੈ?
ਹਾਂ।
ਦਿਹਾੜੀਏ ਜਾਂਦੇ ਆ, ਉਹਨਾਂ ਦੀ ਰੋਟੀ ਵੀ ਹੁੰਦੀ ਹੈ, ਉਹਨਾਂ ਨੂੰ ਚਾਹ ਪਾਣੀ ਵੀ ਭੇਜਣਾ ਗਾ ਬਾਅਦ ਚ। ਝਾੜੂ ਪੋਚਾ ਮੈਂ ਕਰਦੀ ਹੈਗੀ, ਮੰਮੀ ਦੀ ਦਵਾਈ ਚੱਲਦੀ ਹੈ, ਉਹਨਾਂ ਦਾ ਮੈਂ ਕੰਮ ਕਰਾ ਨਹੀਂ ਸਕਦੀ।
ਹੁਣ ਤੂੰ ਇੱਕ ਰੋਟੀ ਪਿੱਛੇ ਮੈਨੂੰ 100 ਕੁਛ ਗਿਣਾਉਣ ਬਹਿ ਗਈ, ਆਹ ਵੀ ਕਰਦੀ ਆ, ਬਾਈ ਵੀ ਕਰਦਾ, ਫਲਾਨਾ ਕਰਦਾ ਹੈਗਾ।
ਫਿਰ ਹੋਰ ਕੰਮ ਨਹੀਂ ਹੁੰਦਾ?
ਮੈਨੂੰ ਇੱਕ ਗੱਲ ਦੱਸ, ਹੁਣ ਮੈਂ ਨਾਈਟ ਡਿਊਟੀ ਤੇ ਜਾਣਾ, ਤੈਨੂੰ ਚੰਗਾ ਭਲਾ ਪਤਾ ਹੈ ਵੀ ਉਹਦੀ ਨਾਈਟ ਡਿਊਟੀ ਹੈ, ਕੱਲ ਵੀ ਮੈਂ ਗਿਆ ਸੀਗਾ, ਤੇ ਫਿਰ ਤੈਨੂੰ ਹੁਣ ਰੋਟੀ ਬਣਾਈ ਹੋਣੀ ਚਾਹੀਦੀ ਸੀ।
ਕੰਮ ਮੈਨੂੰ ਬਹੁਤ ਨੇ ਹੈਗੇ, ਮੈਂ ਤੇਰੇ ਇਕੱਲੇ ਇਹਦੇ ਤੇ ਨਹੀਂ, ਮੇਰੇ ਤਾਂ ਸਾਨ ਜਾਣਾ ਵਾਲਾ ਕਰ ਦੂੰ ਮੈਂ।
ਚੱਲ ਠੀਕ ਹੈ ਬਾਬਾ ਗੁਰੂ, ਮੈਂ ਤਾਂ ਰੱਜਿਆ ਤੇਰੇ ਪੂੜਿਆਂ ਤੋਂ, ਮੈਂ ਤਾਂ ਉੱਥੇ ਹੋਟਲ ਤੇ ਖਾ ਲੂੰਗਾ।
ਉਹ ਮਾਂ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਹਾਂ, ਖਾ ਲਈ, ਜਿੱਥੇ ਮਰਜ਼ੀ ਖਾ ਲਈ।
ਹਾਂ। ਬਸ ਠੀਕ ਹੈ।
ਜਦੋਂ ਮੈਂ ਕਹਿੰਦੀ ਸੀ ਮੇਰੀ ਮਾਸੀ ਦੀ ਕੁੜੀ ਦਾ ਰਿਸ਼ਤਾ ਲੈ ਲਾ, ਉਦੋਂ ਤਾਂ ਮੰਨੇ ਨਹੀਂ ਹੈਗਾ ਵੀ ਹਾਂ, ਇਹ ਤੂੰ ਹਾਂ ਨਹੀਂ ਕਰੀ ਹੈਗੀ। ਨਾਲੇ ਤਾਂ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਤੇ ਨਾਲੇ ਹੁਣ ਭਾਲਦਾ ਮੈਥੋਂ ਮਾਲ ਪੂੜੇ। ਸ਼ਰੀਕ ਬਣ ਗਿਆ ਹੁਣ ਤਾਂ ਤੂੰ ਮੇਰਾ। ਜ਼ਹਿਰ ਜਵਾਬ ਦਿੱਤਾ ਮੈਨੂੰ, ਉਦੋਂ ਦੀ ਹਾਂ ਹਾਂ ਕਰੀ ਜਾਂਦਾ ਸੀਗਾ। ਜਰਕ ਦੇਣਾ ਹੁਣ ਜਵਾਬ ਦੇ ਬੈਠਾ। ਮੈਂ ਕਿਹਾ ਮੈਂ ਤਾਂ ਉਧਰ ਹੀ ਵਿਆਹ ਕਰਾਉਂ। ਖਾ ਲਾ ਹੁਣ ਉਸ ਦੀਆਂ ਪੱਕੀਆਂ ਖਾਈ। ਖਾਈ, ਤੈਨੂੰ ਦੇਊਂ ਮੈਂ ਮਾਲ ਪੂੜੇ ਪਕਾ ਕੇ। ਬਣਿਆ ਫਿਰਦਾ ਵਾ ਆਪਦੇ ਆਪ ਚ। ਕਮਾਉਂਦਾ ਹੋਏਗਾ, ਆਪਦੀ ਖਾਤਰ ਕਮਾਉਣਾ ਗਾ, ਮੇਰੀ ਖਾਤਰ ਕਮਾ ਕੇ ਲਿਆਉਣਾ? ਥਾਣੇਦਾਰੀ ਮੇਰੇ ਤੇ ਘੋਟਦਾ ਆ ਕੇ। ਕੋਈ ਲੋੜ ਨਹੀਂ ਹੈਗੀ ਮੈਨੂੰ। ਮੈਂ ਤਾਂ ਆਪਣੀ ਮਰਜ਼ੀ ਨਾਲ ਰੋਟੀ ਪਕਾਊਂ ਜਿਹੜੇ ਟਾਈਮ ਤੇ। ਮੰਮੀ ਦੀ ਚੱਲ ਦਵਾਈ ਚੱਲਦੀ ਹੈਗੀ, ਉਹਨੂੰ ਮੈਂ ਟਾਈਮ ਤੇ ਰੋਟੀ ਦਿਆ ਕਰੂੰਗੀ। ਤੇ ਹੁਣ ਤਾਂ ਮੈਂ ਇਹਨੂੰ ਤਾਂ ਮਰਜ਼ੀ ਨਾਲ ਹੀ ਦਵਾਂ, ਹੀ ਤੰਗ ਕਰੂੰਗੀ। ਜ਼ਿਆਦਾ ਚਾਂਬਲਿਆ ਹੋਇਆ ਵਾ।
ਚੱਲ ਠੀਕ ਹੈ ਮੰਮੀ, ਫਿਰ ਮੈਂ ਤਾਂ ਜਾਣਾ ਡਿਊਟੀ ਤੇ।
ਠੀਕ ਹੈ।
ਤੈਂ ਲੈ ਲਈ ਦਵਾਈ ਦਵਾਈ?
ਹਾਂ, ਮੈਂ ਦਵਾਈ ਲੈ ਲਈ ਪੁੱਤ।
ਅੱਛਾ।
ਤੇ ਤੂੰ ਰੋਟੀ ਰੂਟੀ ਖਾ ਲਈ?
ਆ ਰੋਟੀ ਤਾਂ ਖਵਾ ਤੇ ਉਹਨੇ ਮੈਨੂੰ ਪੂੜੇ।
ਹੈਂ?
ਆਹੋ, ਮੈਂ ਉਹਨੂੰ ਕਿਹਾ, ਮੈਂ ਅੱਧਾ ਘੰਟਾ ਰਹਿ ਗਿਆ ਮੇਰੀ ਡਿਊਟੀ ਦਾ, ਮੈਂ ਕਿਹਾ ਭਾਬੀ ਮੈਂ ਮੈਨੂੰ ਰੋਟੀ ਲਾ ਕੇ ਦੇ ਦੇ। ਮੈਨੂੰ ਕਹਿੰਦੀ ਹਾਲੇ ਤਾਂ ਮੈਨੂੰ ਟਾਈਮ ਲੱਗੂ, ਫਲਾਨਾ ਲੱਗੂ, ਬਹੁਤ ਕੁਝ ਬੋਲੀ ਮੈਨੂੰ ਉਹ।
ਲੈ।
ਹਾਂ, ਮੈਂ ਤਾਂ ਆਪਦਾ ਜਾਣਾ, ਮੈਂ ਤਾਂ ਪਰਸ ਕੱਢ ਕੇ ਲੈ ਗਿਆ ਹੋਰ ਆਪਦਾ, ਮੈਂ ਡਿਊਟੀ ਤੇ ਜਾਣਾ, ਮੈਂ ਤਾਂ ਉੱਥੇ ਹੋਟਲ ਤੇ ਖਾ ਲਊ, ਕੋਈ ਗੱਲ ਨਹੀਂ।
ਵੇ ਕੋਈ ਨਾ, ਐਂ ਕਰ, ਮੈਂ ਲਾਉਣੀ ਆ ਪੁੱਤ ਰੋਟੀ।
ਨਹੀਂ ਨਹੀਂ ਮੰਮੀ, ਮੇਰੀ ਗੱਲ, ਤੂੰ ਆਰਾਮ ਨਾਲ ਪੈ ਜਾ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਉਹ ਤਾਂ ਹੁਣ ਮੈਨੂੰ ਪਤਾ, ਉਹ ਤਾਂ ਬਸ ਐਂ ਕਹਿੰਦੀ ਹੈ ਵੀ ਜਾਂ ਤਾਂ ਮੇਰੀ ਭੈਣ ਦਾ ਸਾਕ ਲੈ ਲੈ, ਵੀ ਨਹੀਂ ਮੈਂ ਤਾਂ ਜਿਹੜਾ ਕੁਝ ਹੋਇਆ ਮੈਂ ਤਾਂ ਉਹ ਕਰੂੰ। ਉਹ ਤਾਂ ਹੁਣ ਅੱਡ ਹੋਣ ਨੂੰ ਫਿਰਦੀ ਆ ਮੰਮੀ, ਮੈਂ ਤੈਨੂੰ ਪੰਜਾਬੀ ਚ ਗੱਲ ਦੱਸਤੀ ਸੀਗੀ।
ਵੇ ਕੋਈ ਨਾ, ਨਹੀਂ ਅੱਡ ਹੁੰਦੀ, ਬਥੇਰੀ ਸਿਆਣੀ ਆ ਉਹ। ਐ ਫਿਰ ਗੁੱਸਾ ਤਾਂ ਆ ਹੀ ਜਾਂਦਾ ਹੈ ਪੁੱਤ, ਤੂੰ ਵੀ ਮਾੜਾ ਜਿਹਾ ਠੰਡੇ ਦਿਮਾਗ ਨਾਲ ਸੋਚ, ਕੋਈ ਨਾ ਪੁੱਤ।
ਮੰਮੀ, ਗੁੱਸਾ ਤਾਂ ਤਾਂ ਹੋਵੇ ਜੇ, ਦੇਖ ਮੇਰੀ ਗੱਲ ਸੁਣੋ, ਮੈਂ ਪਹਿਲਾਂ ਕੋਈ ਹਾਂ ਕਰੀ ਹੋਵੇ ਕਿਸੇ ਗੱਲ ਨੂੰ, ਮੈਂ ਅੱਜ ਗੱਲ ਤੋਂ ਮੁੱਕਰਾਂ, ਫਿਰ ਤਾਂ ਤੁਸੀਂ ਮੈਨੂੰ ਝੂਠਾ ਕਹੋ, ਫਿਰ ਤਾਂ ਮੈਨੂੰ ਕੁਝ ਵੀ ਕਹੋ ਤੁਸੀਂ।
ਚੱਲ ਕੋਈ ਨਾ, ਤੈਨੂੰ ਵੀ ਨਹੀਂ ਕੋਈ ਕਹਿੰਦਾ ਹੈਗਾ ਭਾਈ, ਗਲਤੀ ਸੰਨ ਵਿਚਾਲੇ ਮੇਰੀ ਹੈ ਪੁੱਤ।
ਨਾ ਤੇਰੀ ਗਲਤੀ ਕੀ ਆ ਮੰਮੀ ਫਿਰ? ਬਿਨਾਂ ਗੱਲ ਤੋਂ ਹੁਣ ਐਵੇਂ ਤਾਂ ਨਹੀਂ ਬਿਨਾਂ ਗੱਲ ਤੋਂ ਉਹ ਕਰਨਾ ਹੈਗਾ।
ਵੇ ਕੋਈ ਨਾ ਵੀਰ, ਹੁਣ ਮੈਂ ਤੈਨੂੰ ਕਹੀ ਜਾਂਦੀ, ਤੂੰ ਗੁੱਸਾ ਨਾ ਕਰ। ਚੱਲ ਤੂੰ ਇੱਕ ਵਾਰੀ ਉਹਨੂੰ ਪ੍ਰੇਮ ਨਾਲ ਐ ਕਹਿ ਦੇ, ਭਾਬੀ ਜੀ ਮੈਨੂੰ ਰੋਟੀ ਫੜਾ ਦੇ, ਮੈਂ ਖਾ।
ਦੇਖੋ ਮੰਮੀ, ਮੇਰੀ ਗੱਲ ਸੁਣ, ਤੂੰ ਟੈਨਸ਼ਨ ਲੈਣ ਦੀ ਤੈਨੂੰ ਲੋੜ ਨਹੀਂ। ਮੈਂ ਤਾਂ ਨਾ ਉਹਨੂੰ ਅੱਜ ਕਹਾਂ ਨਾ ਕੱਲ ਕਹਾਂ, ਠੀਕ ਹੈ? ਮੈਂ ਹੁਣ ਉਹਨੂੰ ਰੋਟੀ ਨੂੰ ਕਦੇ ਵੀ ਨਹੀਂ ਕਹਿੰਦਾ ਹੈਗਾ, ਮੇਰੀ ਗੱਲ ਸੁਣ ਲੈ।
ਨਾ।
ਠੀਕ ਹੈ ਨਾ? ਮੈਂ ਤੈਨੂੰ ਇੱਕ ਗੱਲ ਦੱਸਤੀ, ਮੇਰੇ ਤਾਂ ਕੱਪੜੇ ਤੂੰ ਧੋਣੇ ਆ ਧੋ ਦੇ, ਤੂੰ ਰੋਟੀ ਦੇਣੀ ਹੈ ਦੇ ਦੇ, ਤੇ ਨਹੀਂ ਮੈਂ ਉਸ ਤੋਂ ਤਾਂ ਨਾ ਅੱਜ ਮੰਗਾ ਨਾ ਕੱਲ ਮੰਗਾ, ਠੀਕ ਹੈ? ਹੁਣ ਤੂੰ ਆਰਾਮ ਨਾਲ ਪੈ ਜਾ, ਹੁਣ ਤਾਂ ਮੈਂ ਹੋਟਲ ਤੇ ਖਾ ਲੂੰ। ਮੈਂ ਤਾਂ ਮੇਰੀ ਡਿਊਟੀ ਤੇ 10 ਮਿੰਟ ਰਹਿ ਗਏ ਸਰ।
ਵੇ ਪੁੱਤ, ਮੈਨੂੰ ਨੀਂਦ ਨਹੀਂ ਆਉਣੀ ਜੇ ਤੂੰ।
ਨਾ ਨਾ, ਤੂੰ ਜਮਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਮੰਮੀ ਮੇਰੀ। ਅੱਗੇ ਨਹੀਂ ਮੈਂ ਖਾਂਦਾ ਕਦੇ ਡਿਊਟੀ ਤੋਂ, ਜਦੋਂ ਲੇਟ ਹੋ ਜਾਂਦਾ ਆਉਂਦਾ ਜਾਂਦਾ।
ਹਾਂ, ਖਾਂਦਾ ਤਾਂ ਹੈਗਾ।
ਸਿੱਧੀ ਕੀ ਗੱਲ ਹੈ।
ਪਰ ਇੱਕ ਗੱਲ ਹੋਰ ਹੈ ਪੁੱਤ, ਤੂੰ ਆਹ ਗੱਲਾਂ ਤੇ ਨਾ ਮੇਰਾ ਪੁੱਤ ਦੇਖੀ, ਤੇਰੇ ਭਰਾ ਕਨੀ ਦੇਖ, ਤੇਰਾ ਕਿੰਨਾ ਕਰਦਾ ਹੈ।
ਮੈਂ ਬਾਈ ਨੂੰ ਕਦੇ ਚੰਗਾ ਮਾੜਾ ਕਿਹਾ? ਭਾਬੀ ਨੂੰ ਕਦੇ ਚੰਗਾ ਮਾੜਾ ਕਿਹਾ? ਤੈਨੂੰ ਕਦੇ ਚੰਗਾ ਮਾੜਾ ਕਿਹਾ?
ਨਾ।
ਹੁਣ ਉਹ ਬਿਨਾਂ ਗੱਲ ਤੋਂ ਕਹੀ ਜਾਂਦੀ ਹੈ। ਮੈਂ ਤਾਂ ਚੱਲ ਚਾਈ ਚਾਈ ਆ ਕੇ ਦੱਸਿਆ ਵੀ ਚੱਲ ਭਾਬੀ ਕੋਈ ਗੱਲ ਨਹੀਂ, ਤੂੰ ਮੇਰੀ ਵਿਚੋਲਣ ਬਣ ਜਾ, ਤੇ ਉਹ ਮਤਲਬ ਜਿਹੜਾ ਲੈ ਚਾਰੇ ਪੈਰ ਚੱਕ ਕੇ ਪੈ ਗਈ ਮੈਨੂੰ, ਮੈਂ ਐ ਸੀ, ਮੈਂ ਫਲਾਨਾ ਸੀ।
ਵੇ ਕੋਈ ਨਾ, ਉਹਦੇ ਮਨ ਤੇ ਪਾਪ ਨਹੀਂ, ਫਿਰ ਗੁੱਸਾ ਆਪਦਿਆਂ ਤੇ ਹੀ ਦਿਖਾਉਂਦਾ ਹੁੰਦਾ ਅਗਲਾ। ਤੇਰੇ ਤੇ ਪੁੱਤ ਉਹਨੂੰ ਮਾਣ ਸੀ, ਤਾਂ ਤੇਰੇ ਤੇ ਗੁੱਸਾ ਦਿਖਾਉਂਦੀ ਐ। ਕੋਈ ਨਾ, ਹੋ ਜੂ ਸਾਰਾ ਕੁਝ ਲੋਟ, ਤੈਂ ਉਹੀ ਵਿਆਹ ਕੇ ਲਿਆਉਣੀ ਐ, ਲੈ ਆਈ।
ਮੈਂ ਕੋਈ, ਮੇਰੀ ਗੱਲ ਸੁਣਾ ਉਹਨੂੰ, ਮੈਂ ਕੋਈ ਤੁਹਾਡੇ ਤੋਂ ਬੇਪਰਵਾਹ ਹੋ ਕੇ ਤਾਂ ਵਿਆਹ ਕੇ ਲਿਆਉਂਦਾ ਨਹੀਂ।
ਨਾ।
ਰਾਇ ਨਾਲ ਹੀ ਗੱਲ ਕਰੀ ਆ ਮੈਂ।
ਹਾਂ।
ਫੇਰ?
ਕੋਈ ਨਾ।
ਕਲੇਸ਼ ਪਾ ਕੇ ਬਹਿ ਗਈ ਉਦੋਂ ਪਹਿਲਾਂ ਹੀ ਉਹ।
ਚੱਲ ਠੀਕ ਹੈ, ਤੂੰ
ਅੱਗੇ ਤੈਨੂੰ ਕਦੇ ਉਲਾਂਭਾ ਲਿਆ ਕੇ ਦਿੱਤਾ ਮੈਂ?
ਨਾ।
ਫੇਰ?
ਮੈਂ ਕਦੋਂ ਕਹਿੰਦੀ ਹਾਂ, ਮੇਰੇ ਤਾਂ ਦੋਨੇ ਪੁੱਤ ਇੰਨੇ ਸਿਆਣੇ ਨੇ, ਲੈ ਦੱਸ, ਤੁਹਾਡੇ ਸਿਰ ਤੇ ਐਸ਼ ਕਰਦੀ ਆਂ ਪੁੱਤ ਮੈਂ।
ਚੱਲ ਤੂੰ ਟੈਨਸ਼ਨ ਨਾ ਲੈ, ਚੱਲ ਠੀਕ ਹੈ ਫਿਰ, ਮੈਨੂੰ ਜਾਣ ਦੇ ਡਿਊਟੀ ਤੇ। ਹਾਂ।
ਜਿਉਂਦਾ।
ਚੰਗਾ, ਤੂੰ ਆਰਾਮ ਨਾਲ ਪੈ ਜਾ, ਬੇਫਿਕਰੀ ਹੋ ਕੇ, ਠੀਕ ਹੈ ਨਾ?
ਤਰੱਕੀਆਂ।
ਹਾਂ, ਟੈਨਸ਼ਨ ਨਾ ਲਈ, ਚੰਗਾ।
ਚੰਗਾ ਪੁੱਤ। ਵਾਹਿਗੁਰੂ, ਸੱਚੇ ਪਾਤਸ਼ਾਹ ਤੂੰ ਹੀ ਹੈ।
ਲੈ, ਹਾਏ ਹਾਏ, ਰਾਤ ਦੀ ਡਿਊਟੀ ਹੈ ਜਵਾਕ ਦੀ, ਦੱਸ ਭੁੱਖਾ ਤਿਹਾਇਆ, ਮੈਨੂੰ ਨੀਂਦ ਕਿੱਥੇ। ਆਖੇ ਮਾਂ ਤੂੰ ਪੈ ਜਾ, ਟੈਨਸ਼ਨ ਨਾ ਕਰੀਂ। ਵੇ ਪੁੱਤ, ਟੈਨਸ਼ਨ ਤਾਂ ਕਿਵੇਂ ਨਾ ਹੋਵੇ, ਮੈਨੂੰ ਨਹੀਂ ਟੇਕ ਆਉਂਦੀ, ਪੁੱਛ ਕੇ ਆਉਂਦੀ ਹਾਂ ਵੀ ਕੀ ਗੱਲ ਭਾਈ ਕੁੜੇ, ਇੱਕੋ ਦਿਨ ਤਾਂ ਨਹੀਂ ਡੋਲੇ ਹੁੰਦੇ ਹੁੰਦੇ, ਕੋਈ ਗੱਲਬਾਤ ਚੱਲਦੀ ਹੈ ਫੇਰ ਕਿਤੇ ਜਾ ਕੇ ਰਿਸ਼ਤਿਆਂ ਦੀਆਂ ਗੱਲਾਂ ਹੁੰਦੀਆਂ ਨੇ। ਪੁੱਛਦੀ ਹਾਂ, ਹਾਏ ਹਾਏ ਕੁੜੇ, ਤੂੰ ਮੇਰਾ ਜਵਾਕ ਭੁੱਖਾ ਕਿਉਂ ਤੋਰਿਆ ਰੋਟੀ ਤੋਂ? ਰਣਜੀਤ।
ਹਾਂਜੀ ਮੰਮੀ।
ਕੀ ਕਰਦੀ ਆ ਪੁੱਤ?
ਭਾਂਡੇ ਮਾਂਜ ਕੇ ਹਟੀ।
ਨਾ ਮੈਨੂੰ ਐਂ ਦੱਸ ਕੁੜੇ, ਹੁਣ ਤਾਂ ਸਾਰਾ ਦਿਨ ਜਸਪਾਲ ਜਸਪਾਲ ਆ, ਰੋਟੀ ਕਣੀ ਜਵਾਕ ਕੁੜੇ ਭੁੱਖਾ ਤੋਰਤਾ, ਤੈਨੂੰ ਭੋਰਾ ਵੀ ਤਰਸ ਨਹੀਂ ਆਇਆ?
ਫਿਰ ਮੰਮੀ ਮੈਂ ਕੀ ਕਰਾਂ, ਤੜਕੇ ਤੋਂ ਲਾ ਕੇ ਸਾਰੇ ਕੰਮ ਕਰਦੀ ਆਂ ਮੈਂ। ਖੇਤ ਦੇ ਵੀ ਕੰਮ ਹੁੰਦੇ ਨੇ, ਝਾੜੂ ਪੋਚਾ ਹੋਇਆ, ਕੱਪੜੇ ਧੋ ਲਏ, ਤੁਹਾਡੀ ਵੀ ਸਾਂਭ ਸੰਭਾਲ ਕਰਦੀ ਆਂ। ਜੇ ਬੰਦੇ ਝੱਟ ਲੇਟ ਹੋ ਗਈ ਸੀ ਕੀ ਹੁੰਦਾ ਸੀ, ਉਹ ਤਾਂ ਊਂ ਹੀ ਆਕੜ ਕੇ ਉੱਡ ਗਿਆ।
ਪੁੱਤ, ਊਈਂ ਤਾਂ ਕਾਹਨੂੰ ਆਕੜ ਕੇ ਉੱਡਿਆ, ਇਹੋ ਜਿਹਾ ਤਾਂ ਹੈ ਨਹੀਂਗਾ ਮੇਰੇ ਜਵਾਕਾਂ 'ਚ ਕੋਈ ਵੀ ਐਂ ਰੁੱਸ ਜਾਣ ਬਿਨਾਂ ਗੱਲ ਤੋਂ। ਦੇਖ ਧੀਏ, ਅੱਜ ਮੇਰਾ ਬੀਪੀ ਜ਼ਿਆਦਾ ਡਾਊਨ ਹੋ ਗਿਆ, ਤਾਂ ਕਰਕੇ ਮੈਂ ਪੈ ਗਈ। ਮਾੜਾ ਮੋਟਾ ਤੇਰੇ ਨਾਲ ਮੈਂ ਠੋਰਾ ਠਾਰੀ ਕਰਾਉਂਦੀ ਹੋਈ ਸੀ, ਐਡਾ ਕੀ ਲੋੜਾ ਆ ਗਿਆ ਕੁੜੇ?
ਮੰਮੀ, ਕੰਮ ਦੀ ਗੱਲ ਨਹੀਂ ਹੈਗੀ, ਮੈਨੂੰ ਤਾਂ ਲੱਗਦਾ ਜਾਂਦਾ ਜਾਂਦਾ ਤੁਹਾਡੇ ਜ਼ਰੂਰ ਲੁੱਤੀ ਲਾ ਕੇ ਗਿਆ ਉਹ।
ਲੈ, ਲੁੱਤੀ ਦੱਸ ਉਹਨੇ ਕੀ ਲਾਉਣਾ? ਅੱਗੇ ਮੈਨੂੰ ਰੋਜ਼ ਹੀ ਪੁੱਛ ਕੇ ਜਾਂਦਾ ਹੈ ਵੀ ਮਾਂ ਤੈਂ ਦਵਾਈ ਲੈ ਲਈ, ਮੈਂ ਡਿਊਟੀ ਤੇ ਜਾਣਾ। ਮੈਨੂੰ ਐਂ ਦੱਸ, ਕਦੇ ਮੇਰੇ ਕੋਲ ਹੋਏ ਬਿਨਾਂ ਗਿਆ ਡਿਊਟੀ ਤੇ ਉਹ? ਵੀ ਜਾ ਐਂ ਕਹੇ ਵੀ ਹਾਂ ਭਈ ਉਹ ਤਾਂ ਅੱਜ ਪਹਿਲੇ ਦਿਨ ਤੇਰੇ ਕਮਰੇ 'ਚ ਗਿਆ ਤੈਨੂੰ ਦੱਸਣ। ਐਂ ਨਾ ਕਰਿਆ ਕਰ, ਤੂੰ ਸਿਆਣੀ ਐ, ਨਿਆਣੀ ਨਹੀਂ, ਇਸ ਘਰ 'ਚ ਵੱਡੀ ਐ ਤੂੰ।
ਸਾਰਾ ਦਿਨ ਮੰਮੀ ਕੰਮ ਕਰਦੇ ਕਰਦੇ ਮੈਂ ਵੀ ਥੱਕ ਜਾਂਦੀ, ਹੁਣ ਆਥਣ ਵਾਲੀ ਡਿਊਟੀ ਦਾ ਮੈਨੂੰ ਨਹੀਂ ਪਤਾ ਸੀਗਾ ਟਾਈਮ ਦਾ।
ਨਾ ਫਿਰ ਮੈਨੂੰ ਐਂ ਦੱਸ ਕੁੜੇ, ਆ ਰੋਟੀਆਂ ਤਾਂ ਤੈਂ ਹੁਣ ਵੀ ਪਕਾਈਆਂ ਨੇ, ਹੈਂ? ਪਹਿਲਾਂ ਤੂੰ ਮੈਨੂੰ ਵੀ ਸਾਰਾ ਖਾਣ ਪੀਣ ਦੇ ਕੇ ਆਈ ਐ, ਦਵਾਈ ਦੇ ਕੇ ਆਈ ਐ, ਮਾੜੀ ਜਿਹੀ ਖੇਚਲ ਹੋਰ ਕਰ ਲੈਂਦੀ, 5 ਮਿੰਟ ਪਹਿਲਾਂ ਰੋਟੀ ਲਾਹ ਦਿੰਦੀ, ਉਹ ਜਵਾਕ ਦੋ ਬੁਰਕੀਆਂ ਖਾ ਕੇ ਡਿਊਟੀ ਤੇ ਵਗ ਜਾਂਦਾ। ਸਾਰੀ ਰਾਤ ਖੜਾ ਉੱਥੇ ਨਾਕੇ ਤੇ ਝਾਕੀ ਜਾਊਗਾ, ਭੁੱਖਾ ਤਿਹਾਇਆ, ਖਾਨੀ ਕੁਛ ਖਾਊਗਾ ਵੀ ਕਿ ਨਾ। ਹੁਣ ਮੇਰਾ ਢਿੱਡ ਟਿਕ ਜੂ, ਮੈਨੂੰ ਨੀਂਦ ਆ ਜੂ ਕੁੜੇ? ਹੈਂ? ਤੈਨੂੰ ਤਾਂ ਭਾਈ ਆ ਜੂਗੀ, ਤੇਰਾ ਤਾਂ ਉਹ ਦਿਓਰ ਹੈ।
ਹਾਂ, ਤੇ ਜਿਹੜਾ ਮੈਨੂੰ ਜਵਾਬ ਦਿੱਤਾ ਉਹਨੇ ਪੱਟ ਦੇਣੇ ਜਵਾਬ ਦੇਤਾ, ਕਹਿੰਦਾ ਮੈਂ ਤਾਂ ਮਰਜ਼ੀ ਨਾਲ ਵਿਆਹ ਕਰਾਉਂਗਾ, ਤੇ ਮੈਂ ਉੱਥੇ ਕੀ ਮੂੰਹ ਦਿਖਾਉਂਗੀ ਆਪਦੀ ਮਾਸੀ ਨੂੰ?
ਵੀ ਕੋਈ ਨਾ।
ਉਹ ਕੀ ਕੁੜੀ ਮਾੜੀ ਸੀ, ਟੀਚਰ ਲੱਗੀ ਹੋਈ ਸੀ।
ਕੁੜੇ ਫੇਰ ਹੋਰ।
ਫਿਰ ਮੈਨੂੰ ਤਾਂ ਮੰਮੀ ਐ ਚੰਗਾ ਨਹੀਂ ਲੱਗਦਾ ਹੈਗਾ ਫਿਰ।
ਲੈ ਆਖੇ ਮੈਨੂੰ ਚੰਗਾ ਨਹੀਂ ਲੱਗਦਾ।
ਮੈਂ ਤਾਂ ਮਰਜ਼ੀ ਨਾਲ ਕੰਮ ਕਰਿਆ ਕਰੂੰ ਹੁਣ।
ਹੈ ਇਹ ਤਾਂ ਜਮੀ ਲੋੜਾ ਮਾਰਦੀਆਂ ਭਾਈ ਤੂੰ, ਆਖੇ ਮੈਂ ਮਰਜ਼ੀ ਨਾਲ ਕੰਮ ਕਰੂੰਗੀ। ਐ ਮਰਜ਼ੀਆਂ ਮੁਰਜ਼ੀਆਂ ਤਾਂ ਨਹੀਂ ਦੇਖ ਚੱਲਦੀਆਂ। ਮੈਂ ਵੀ ਇਸੇ ਘਰ 'ਚ ਵਿਆਹ ਕਰਾ ਕੇ ਆਈ ਸੀ ਜਿਵੇਂ ਤੂੰ ਆਈ ਐ। ਆ ਮਰਜ਼ੀਆਂ ਨਾਲ ਨਹੀਂ ਘਰ ਚੱਲਦੇ ਹੁੰਦੇ।
ਮੰਮੀ ਕੰਮ ਦੇਖ ਸਾਰੇ ਕਰੂ ਕਰਿਆ ਕਰੂੰ ਮੈਂ ਤਾਂ ਆਪਦੀ ਮਰਜ਼ੀ ਨਾਲ।
ਇਹ ਤਾਂ ਗੱਲ ਗਲਤ ਹੈ।
ਸੋਨੂੰ ਦੇਖ ਬੈਠਾ ਨੂੰ ਰੋਟੀ ਮਿਲੂ, ਦਵਾਈ ਮਿਲੂ ਟਾਈਮ ਨਾਲ। ਤੁਹਾਡੇ ਨਾਲ ਮੇਰਾ ਕੋਈ ਉਹ ਨਹੀਂ ਹੈਗਾ।
ਅੱਗ ਦੇ ਲੱਗੇ ਮੇਰੀ ਦਵਾਈ ਖੜ ਕੇ।
ਸਾਰਾ ਦਿਨ ਉਹਨੂੰ ਜੇਪੀ ਜੇਪੀ ਕਰਦੀ ਰਹਿੰਦੀ ਹੈ, ਮੇਰੀ ਗੇਮਾਂ ਨੀ ਗੱਲ ਸੁਣਦੀ ਹੈਗੀ।
ਐਦੂ ਤਾਂ ਮੈਨੂੰ ਰੱਬ ਚੱਕ ਲੈ। ਨਹੀਂ ਮੈਨੂੰ ਐਂ ਦੱਸ, ਤੈਨੂੰ ਪੁੱਛਣ ਵਾਲਾ ਤਾਂ ਤੇਰੇ ਘਰ ਵਾਲਾ ਹੈਗਾ ਹੈ, ਤੂੰ ਉਹਨੂੰ ਪੁੱਛਣ ਵਾਲੀ ਹੈਗੀ, ਮੈਨੂੰ ਤੂੰ ਪੁੱਛ ਲੈਣੀ ਹੈ, ਤੈਨੂੰ ਮੈਂ ਪੁੱਛ ਲੈਣੀ ਹੈ। ਫਿਰ ਉਹ ਜਵਾਕ ਦਾ ਕੌਣ ਹੈ ਮੇਥੋਂ ਬਿਨਾਂ? ਫਿਰ ਜੇ ਤੂੰ ਵੀ ਐਂ ਕਰ ਲਾਂਗੀ ਫਿਰ ਭਾਈ ਕੁੜੇ ਮੈਂ ਆਪਦੇ ਪੁੱਤ ਨੂੰ ਤੋੜ ਕੇ ਸਿੱਟ ਦਿਆਂ ਹੈ, ਉਹਨੂੰ ਮੈਂ ਕੁਛ ਨਾ ਪੁੱਛਾਂ? ਮਾੜੀ ਮੋਟੀ ਤਾਂ ਤੂੰ ਅਕਲ ਨੂੰ ਹੱਥ ਮਾਰ ਲੈ। ਕੋਈ ਨਾ, ਇੱਕੋ ਦਿਨ ਕਿਤੇ ਤੇਰੀ ਮਾਸੀ ਦੀ ਕੁੜੀ ਭੱਜਣ ਤਾਂ ਨਹੀਂ ਲੱਗੀ ਵੀ ਵਿਆਹ ਕਣੀ ਉੱਡੀ ਜਾਂਦੀ ਆ ਉਹ। ਹੋ ਜੂ ਗੱਲ, ਬੈਠ ਕੇ ਠੰਡੇ ਮਤੇ ਨਾਲ ਗੱਲ ਕਰ ਲਾਂਗੇ। ਹੈ ਤੂੰ ਤਾਂ ਉਹੀ ਛੱਤ ਨਹੀਂ ਚੜ੍ਹ ਕੇ ਖੜ ਗਈ।
ਆਏ ਨੀ ਨਾ ਫਿਰ ਹੁੰਦਾ ਹੈਗਾ।
ਆਏ ਹੁੰਦਾ ਜਿਵੇਂ ਤੂੰ ਕਰਦੀ ਆਂ ਉਵੇਂ ਹੁੰਦਾ।
ਗੱਲ ਸੁਣਦਾ ਹੈਗਾ। ਤੁਹਾਡੀ ਮੰਨ ਲਈ, ਮੈਂ ਤੁਹਾਡੇ ਕੋਲੇ ਵੀ ਇੰਨੀ ਸਿਫਾਰਿਸ਼ ਲਾਈ, ਮੰਮੀ ਤੁਸੀਂ ਗੱਲ ਕਰਕੇ ਦੇਖ, ਤੁਹਾਡੀ ਗੱਲ ਮੰਨ ਲਈ, ਉਹਦੀ ਜਿੱਦ ਹੈਗੀ। ਫਿਰ ਮੈਂ ਇਹਦੇ ਭਾਈ ਕੋਲ ਵੀ ਗੱਲ ਕਰੀ ਸੀਗੀ, ਉਹ ਵੀ ਮੈਨੂੰ ਸਮਝਾਉਣ ਲੱਗ ਗਏ।
ਤੇ ਫਿਰ ਚੰਗੀ ਗੱਲ ਹੀ ਕਹਿੰਦਾ, ਜੇ ਤੈਨੂੰ ਉਹ ਸਮਝਾਉਂਦਾ ਤਾਂ ਮਾੜੀ ਗੱਲ ਨਹੀਂ ਕਹਿੰਦਾ ਵੀਰ। ਉਹ ਸਿਆਣਾ ਹੈ ਮੁੰਡਾ ਮੇਰਾ ਵੱਡਾ, ਨਿਆਣਾ ਨਹੀਂ ਕੋਈ। ਨਾਲੇ ਜੇ ਤੇਰੀ ਐਂ ਜਿੱਦ ਹੈ ਫਿਰ ਜਿੱਦ ਨਾਲ ਤੂੰ ਵਿਆਹ ਲੇਂਗੀ।
ਚਲ ਮੰਮੀ ਤੁਹਾਡੀ ਮਰਜ਼ੀ ਹੈ ਭਾਈ, ਤੇਰਾ ਪੁੱਤ ਹੈ, ਮੇਰਾ ਕੀ ਜ਼ੋਰ ਹੈਗਾ। ਜਿਵੇਂ ਠੀਕ ਲੱਗਦਾ ਤੈਨੂੰ ਕਰ, ਮੈਂ ਤਾਂ ਆਪਣੀ ਮਰਜ਼ੀ ਨਾਲ ਕਰਿਆ ਕਰਾਂ। ਮੈਂ ਕੋਈ ਨੀ ਕਹਾਉਣੀ ਹੈਗੀ, ਨਾਲੇ ਮੈਂ ਕੰਮ ਕਰਾਂ, ਨਾਲੇ ਮੈਂ ਕਹਾਈ ਜਾਵਾਂ।
ਕੋਈ ਨਾ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ। ਜਿਹੜੇ ਲੱਛਣ ਤੈਂ ਫੜਿਆ ਨਾ, ਹੁਣ ਤੈਨੂੰ ਮੈਂ ਵੀ ਸਿਖਾਉਂ ਸੱਸ ਕਿਵੇਂ ਹੁੰਦੀ ਹੈ। ਹੁਣ ਨਹੀਂ ਤੂੰ ਬਾਹਲਾ ਚਿਰ ਕੱਟਦੀ ਆ। ਵਧੀਆ ਹੋਇਆ ਤੇਰੇ ਰੰਗ ਦਾ ਵੀ ਮੈਨੂੰ ਪਤਾ ਲੱਗ ਗਿਆ। ਜੇ ਤੇਰੀ ਭੈਣ ਨੂੰ ਵਿਆਹ ਲਿਆਉਂਦੀ, ਤੁਸੀਂ ਤੇ ਏਕਾ ਕਰਕੇ ਮੈਨੂੰ ਦੇਹਲੀਓਂ ਬਾਹਰ ਕਰਨਾ ਸੀ। ਜਿਹੇ ਜਿਹੇ ਰੰਗ ਤੂੰ ਲਾਤੇ, ਉਹੀ ਤੇਰੀ ਭੈਣ ਲਾ ਦੂਗੀ ਗਾਹਾਂ ਆ ਕੇ। ਕਰਾ ਲੈਣ ਦੇ ਜਿੱਥੇ ਕਰਾਉਂਦਾ ਜਵਾਕ। ਮੈਨੂੰ ਨਹੀਂ ਲੱਗਦਾ ਹੁਣ ਇਕੱਠ ਰਹੇਗੀ।
ਲੈ ਮੈਂ ਦੁੱਧ ਪੀ ਲਓ।
ਮੈਂ ਨਹੀਂ ਪੀਂਦੀ ਭਾਈ।
ਕਿਉਂ?
ਆਖਿਰ ਕਿਉਂ? ਤੈਨੂੰ ਨਹੀਂ ਪਤਾ? ਕੋਈ ਨਿਆਣੀ ਤਾਂ ਤੂੰ ਹੈ ਨਹੀਂ।
ਦੁੱਧ ਪੀ ਲਓ, ਦਵਾਈ ਲੈ ਲਿਓ ਤੁਸੀਂ।
ਬਸ ਵੀਰ, ਮੇਰੇ ਤੋਂ ਵੱਧ ਘੱਟ ਬੋਲਿਆ ਜਾਊ ਕੁਛ, ਐਵੇਂ ਫਿਰ ਗਾਹਾਂ ਗੱਲਾਂ ਵਧਣਗੀਆਂ। ਨਾਲੇ ਜਿਹਦਾ ਜਵਾਕ ਰੋਟੀ ਕਣੀ ਉਹ ਵਗ ਗਿਆ ਹੋਵੇ, ਉਹ ਮਾਂ ਦੁੱਧ ਪੀ ਕੇ ਪੈ ਜੂਗੀ ਹੈ, ਉਹਨੂੰ ਨੀਂਦ ਆ ਜੂ? ਰੋਟੀ ਵੀ ਬਾਹਰ ਨੂੰ ਆਉਂਦੀ ਹੈ ਮੇਰੀ ਤਾਂ।
ਦੁੱਧ ਪੀਣਾ ਨਹੀਂ ਫਿਰ?
ਨਾ, ਮੈਂ ਨਹੀਂ ਪੀਣਾ, ਲੈ ਜਾ ਆਪਦਾ।
ਚੱਲ ਫਿਰ ਮੈਂ ਇੱਥੋਂ ਵੀ ਨੀ ਮਿੰਟਾਂ ਚ ਹੁੰਦੀ।
ਹੈਂ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Jp Zaildar. ਤੁਸੀਂ ਦੇਖੀ ਆਪਣੀ Short Movie ਭਾਬੀ ਦਾ ਲਾਡਲਾ। ਆਪਾਂ ਇਸ ਦੇ ਵੱਖਰੇ ਵੱਖਰੇ ਪਾਰਟ ਲੈ ਕੇ ਆਵਾਂਗੇ ਤੁਹਾਡੀ ਕਚਹਿਰੀ ਦੇ ਵਿੱਚ। ਤੁਸੀਂ ਆਪਣੀ ਹਰ ਮੂਵੀ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲ ਨਾਲ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, Jp Zaildar. Thank you, ਸਤਿ ਸ਼੍ਰੀ ਅਕਾਲ ਜੀ, ਲਵ you ਸਾਰਿਆਂ ਨੂੰ। ਓਕੇ ਜੀ।
ਓਕੇ ਜੀ।
ਓਕੇ।